ਤੁਸੀਂ ਜੁੜ ਗਏ ਹੋ Brar farming sehna khera ਦੇ ਨਾਲ ਤੇ ਅੱਜ ਆਪਾਂ ਇੱਕ ਨਵੇਂ ਫੀਲਡ ਦੇ ਵਿੱਚ ਆਏ ਹਾਂ ਜੀ। ਆਪਣੇ ਪਿੰਡ ਹੀ ਰਣਜੋਤ ਬਰਾੜ ਹੈ ਜੀ ਮੁੰਡਾ, ਜਮਾਂ ਯੰਗ ਉਮਰ ਦੇ ਵਿੱਚ ਹਲਦੀ ਲਾਉਣ ਲੱਗ ਗਿਆ ਮੇਰੇ ਵੀਰੋ। ਤੇ ਹਲਦੀ ਲਾਉਣ ਦੀ ਜਿਹੜੀ ਹਰੇਕ ਕਿਸਾਨ ਦੀ ਵਿਧੀ ਤੇ ਤਰੀਕਾ ਵੱਖਰਾ ਹੁੰਦਾ ਹੈ। ਆਪਾਂ ਗੱਲ ਕਰਦੇ ਹਾਂ ਜੀ ਰਣਜੋਤ ਬਰਾੜ ਦੇ ਨਾਲ ਵੀ ਕਿਸ ਤਰੀਕੇ ਨਾਲ ਇਹ ਹਲਦੀ ਬੀਜ ਰਹੇ ਆ। ਪਹਿਲਾਂ ਤੁਸੀਂ ਵੀਡੀਓ 'ਚ ਹੀ ਦੇਖ ਰਹੇ ਹੋ। ਤੇ ਬਾਈ ਜੀ, ਇਹ ਦੱਸੋ ਜਿਹੜਾ ਖਾਲੀਆਂ ਦੇ ਵਿੱਚ ਤੁਸੀਂ ਇਹ ਕਿੰਨੀ ਕਿੰਨੀ ਦੂਰ ਤੇ ਬੀਜ ਹੈ ਜਿਹੜਾ ਰੱਖਣਾ ਚਾਹੀਦਾ?
ਇਹ ਆਪਣਾ ਜੀ ਚਾਰ ਚਾਰ ਸੈਂਟੀਮੀਟਰ ਤੇ ਹੋਵੇ ਜੀ।
ਚਾਰ ਤੋਂ ਪੰਜ ਸੈਂਟੀਮੀਟਰ ਤੇ ਇਹ ਜਿਹੜਾ ਸੀਡ ਹੈ ਜੀ ਸਾਹਮਣੇ ਹੈ। ਤੇ ਬੀਜ ਮਾੜਾ ਜਿਹਾ ਦਿਖਾ ਦਿਓ ਜੀ ਕੈਮਰੇ ਦੇ ਸਾਹਮਣੇ ਕਰਕੇ ਵੀ ਬੀਜ ਕਿਸ ਤਰ੍ਹਾਂ ਦਾ ਹੈ, ਥੋੜ੍ਹਾ ਜਿਹਾ ਕਿਸ ਤਰ੍ਹਾਂ ਇਹਦੀਆਂ ਅੱਖਾਂ ਫੁੱਟੀਆਂ ਹੋਈਆਂ ਉਹ ਸਾਹਮਣੇ ਕਰਕੇ ਦਿਖਾਓ ਜੀ ਪਲੀਜ਼। ਆਹ ਦੇਖੋ ਕਿਸਾਨ ਵੀਰੋ, ਇਸ ਤਰ੍ਹਾਂ ਜਿਹੜੀਆਂ ਇਹਦੀਆਂ ਇੰਨੀਆਂ ਇੰਨੀਆਂ ਅੱਖਾਂ ਹਲਦੀ ਦੀਆਂ ਸਾਰੀ ਦੀਆਂ ਇਹ ਨਿਕਲੀਆਂ। ਇਹ ਜਿਹੜੀਆਂ ਆਮ ਆਪਾਂ ਦੇਖਦੇ ਆ ਫਾਰਮਰ ਬੀਜ ਰਹੇ ਹੁੰਦੇ ਆ, ਉਹਦੀਆਂ ਅੱਖਾਂ ਨਹੀਂ ਬਾਹਰ ਹੁੰਦੀਆਂ। ਇਹ ਅੱਖਾਂ ਕਢਾਉਣ ਦਾ ਜਿਹੜਾ ਸਹੀ ਤਰੀਕਾ ਕੀ ਹੈ ਜੀ ਇਹਦਾ?
ਇਹ ਆਪਣਾ ਗੱਟਿਆਂ 'ਚ ਪਾ ਕੇ ਹਲਦੀ ਨੂੰ ਰੱਖ ਦਿਓ ਜੀ, ਤੇ ਉਦੋਂ ਬਾਅਦ ਉਹ 'ਤੇ ਪਾਣੀ ਛਿੜਕੀ ਚੱਲੋ ਅੱਠ ਦਸ ਦਿਨ, ਤੇ ਇਹ ਅੱਖਾਂ ਕੱਢ ਆਉਂਦੀ ਆ ਇਹ।
ਹੂੰ ਠੀਕ ਹੈ। ਮੰਨ ਲਓ ਜਾਲੀ ਵਾਲੇ ਗੱਟੇ ਦੇ ਵਿੱਚ ਪਾ ਕੇ ਗੰਢਿਆਂ ਵਾਲੇ 'ਚ, ਤੇ ਰੂਟੀਨ ਉਹ 'ਤੇ ਪਾਣੀ ਛਿੜਕ ਕੇ ਉੱਤੇ ਪੱਲੀ ਦੇ ਦਿਓ।
ਹਾਂ, ਜਿਹੜੇ ਗੰਢਿਆਂ ਵਾਲੇ ਹੁੰਦੇ ਆ ਉਹਨਾਂ ਦੇ ਵਿੱਚ ਪਾ ਲਏ। ਹਾਂ, ਉਹਦੇ ਉੱਤੇ ਕੋਈ ਨਾ ਕੋਈ ਆਪਣੇ ਘਰੇ ਦੋੜਾ ਦਾੜਾ ਹੁੰਦਾ ਹੀ ਆ ਕੋਈ ਸੂਤੀ, ਤੇ ਉਹ ਦੇ ਦਿਓ ਉਹਦੇ ਉੱਤੇ।
ਹੂੰ ਹਾਂਜੀ, ਉਹਦੇ ਨਾਲ ਜਿਹੜਾ ਉਹਦਾ ਮੋਇਸਚਰ ਸੁੱਕਿਆ ਹੁੰਦਾ, ਉਹ ਮੋਇਸਚਰ ਪੂਰਾ ਹੋ ਕੇ ਤੇ ਉਹਦਾ ਫਟਾਰਾ ਜਿਹੜਾ ਅੱਖਾਂ ਕੱਢਣੀਆਂ ਉਹ ਸ਼ੁਰੂ ਕਰ ਦਿੰਦਾ ਗੰਨੇ ਵਾਂਗੂ।
ਹਾਂ ਜੀ,
ਆ ਦੇਖੋ ਕਿੰਨੀ ਵੱਡੀ ਅੱਖ ਇਹਦੀ ਆਈ ਹੋਈ ਆ। ਆਮ ਹੀ ਕਿਸਾਨ ਵੀਰ ਕਹਿ ਦਿੰਦੇ ਆ ਵੀ ਹਲਦੀ ਬੀਜੀ ਨੂੰ ਜਿਹੜੇ ਸਾਡੇ ਲਗਾਤਾਰ ਜੀ ਇੱਕ ਮਹੀਨਾ ਹੋ ਗਿਆ, ਦੋ ਮਹੀਨੇ ਹੋ ਗਏ, ਨਿਕਲੀ ਨਹੀਂ। ਉਹਦਾ ਵੱਡਾ ਕਾਰਨ ਇਹੀ ਹੁੰਦਾ ਵੀ ਉਹ ਸਿੱਧੀ ਬੀਜ ਦਿੰਦੇ ਆ, ਉਹਦੇ 'ਚ ਮੋਇਸਚਰ ਹੁੰਦਾ ਨਹੀਂ, ਅੱਖਾਂ ਹਲੇ ਉਹਨੇ ਕੱਢੀਆਂ ਨਹੀਂ ਹੁੰਦੀਆਂ। ਉਹ ਜ਼ਮੀਨ 'ਚ ਪਈ ਪਈ ਹੌਲੀ ਹੌਲੀ ਜਿਹੜਾ ਉਹ ਦਸ ਤੋਂ ਵੀਹ ਦਿਨ ਜ਼ਮੀਨ 'ਚ ਲੱਗਦੇ ਆ। ਉਹ ਇੱਧਰ ਡਾਇਰੈਕਟ ਕਿਸਾਨ ਨੇ ਜਿਹੜੀਆਂ ਅੱਖਾਂ ਇਹਦੀਆਂ ਬਿਲਕੁਲ ਤਿਆਰ ਕਰਕੇ ਬਿਜਾਈ ਸ਼ੁਰੂ ਕੀਤੀ ਹੈ। ਇਹ ਕਿੰਨੇ ਦਿਨ 'ਚ ਤੁਹਾਡੇ ਹਿਸਾਬ ਨਾਲ ਬਾਹਰ ਆ ਜੂਗੀ ਜੀ?
ਇਹ ਵੀਹ ਬਾਈ ਦਿਨਾਂ ਚ ਆ ਜੂਗੀ ਇਹ।
ਜਿਹੜੀ ਦੋ ਮਹੀਨਿਆਂ ਦੇ ਵਿੱਚ ਆਉਂਦੀ ਸੀ, ਜੇ ਤੁਸੀਂ ਇਸ ਵਿਧੀ ਨਾਲ ਲਾਉਣੇ ਹੋ ਕਿਸਾਨ ਵੀਰੋ, ਤਾਂ ਤੁਹਾਡੀ ਜਿਹੜੀ ਹਲਦੀ ਆ ਉਹ ਵੀਹ ਤੋਂ ਬਾਈ ਦਿਨਾਂ ਦੇ ਵਿੱਚ ਸਾਰੀ ਜਿਹੜੀ ਬਾਹਰ ਦਿਖਣ ਲੱਗ ਜੂਗੀ। ਇਸ ਤਰ੍ਹਾਂ ਤੁਸੀਂ ਹਲਦੀ ਬੀਜ ਸਕਦੇ ਹੋ ਜੀ। ਇਸ ਤਰ੍ਹਾਂ ਖਾਲੀ ਬਣਾ ਕੇ ਉਹਦੇ ਉੱਤੇ ਹੀ ਜਿਹੜਾ ਬੈੱਡ ਪਲਾਂਟਰ ਹੈ ਦੁਬਾਰੇ ਉਹ ਖਾਲੀ ਦੇ ਬਾਹਰ ਚੱਲੂਗਾ ਤੇ ਇਹਦੇ ਉੱਤੇ ਉਸੇ ਨਾਲ ਹੀ ਮਿੱਟੀ ਪੈ ਜੂਗੀ। ਤੁਹਾਡੀ ਲੇਬਰ ਕਾਸਟ ਜਿਹੜੀ ਬਹੁਤ ਘੱਟ ਆਊਗੀ। ਹੋਰ ਜਾਣਕਾਰੀ ਵਾਸਤੇ ਤੁਸੀਂ ਸਾਡਾ ਚੈਨਲ ਤੇ ਪੇਜ ਹੈ ਜੀ Brar farming sehna khera, ਇਹਨੂੰ ਫੋਲੋ ਕਰ ਲਓ ਜੀ। ਚੱਲਦੀ ਹੋਈ ਵੀਡੀਓ ਨੂੰ ਸ਼ੇਅਰ ਕਰ ਦਿਓ। ਬੀਜ ਦੀ ਚੋਣ ਕਰਨ ਦਾ ਸਹੀ ਤਰੀਕਾ ਇਹੀ ਆ ਵੀ ਤੁਸੀਂ ਜ਼ਿਆਦਾ ਮਦਰ ਰੂਟ ਤੇ ਕੰਮ ਕਰੋ। ਵੈਸੇ ਦੋਨੇ ਹੀ ਸੀਡ ਦੇ ਵਾਸਤੇ ਠੀਕ ਹੈ, ਫਿੰਗਰ ਵੀ ਤੇ ਮਦਰ ਰੂਟ ਵੀ, ਪਰ ਮਦਰ ਰੂਟ ਨੂੰ ਆਪਾਂ ਜ਼ਿਆਦਾ ਬੀਜ 'ਚ ਕਿਉਂ ਲੈਂਦੇ ਹਾਂ? ਕਿਉਂਕਿ ਜਦੋਂ ਇਹਦੀ ਪ੍ਰੋਸੈਸਿੰਗ ਕਰਦੇ ਹਾਂ ਬਹੁਤ ਹਾਰਡ ਹੁੰਦੀ ਹੈ ਗੰਢੀ, ਤੇ ਜੇ ਇਹਨੂੰ ਸੀਡ 'ਚ ਲੈ ਲਾਂਗੇ ਆਪਣੇ ਤਾਂ ਇਹ ਸੀਡ ਦੇ ਵਿੱਚ ਇਹ ਪ੍ਰੋਡਕਸ਼ਨ ਜ਼ਿਆਦਾ ਦਿੰਦੀ ਹੈ। ਬਣੇ ਰਹੋ Brar farming sehna khera ਦੇ ਨਾਲ।